ਲੁਧਿਆਣਾ ਦੇ ਮਲਹਾਰ ਰੋਡ ਤੇ ਅੱਜ ਉਸ ਵੇਲੇ ਕਿਸਾਨਾਂ ਨੇ ਧਰਨਾ ਲਾ ਦਿੱਤਾ, ਜਦੋਂ ਕਿਸਾਨਾਂ ਦੇ ਵੱਲੋਂ ਇੱਕ ਇਮੀਗ੍ਰੇਸ਼ਨ ਵਾਲਿਆਂ ਦੇ ਉੱਤੇ ਆਰੋਪ ਲਗਾਏ ਗਏ ਕਿ ਇਹਨਾਂ ਨੇ ਇੱਕ ਕੁੜੀ ਦਾ ਵੀਜ਼ਾ ਲੱਗਣ ਤੋਂ ਬਾਅਦ ਨਾ ਉਹਦੀ ਉੱਥੇ ਕੈਨੇਡਾ ਦੀ ਫੀਸ ਦਿੱਤੀ, ਨਾ ਹੀ ਕਾਲਜ ਦੀ ਕੋਈ ਖਰਚਾ ਭਰਿਆ, ਜਿਸ ਤੋਂ ਬਾਅਦ ਕਿਸਾਨ ਆਗੂਆਂ ਨੇ ਵੀਜ਼ਾ ਦਫ਼ਤਰ ਦੇ ਬਾਹਰ, ਜਿਹੜੇ ਇਮੀਗ੍ਰੇਸ਼ਨ ਵਾਲੇ ਆ ਉਹਨਾਂ ਦੇ ਦਫ਼ਤਰ ਦੇ ਬਾਹਰ ਧਰਨਾ ਲਗਾ ਦਿੱਤਾ। ਅਤੇ ਜਦੋਂ ਮਾਮਲੇ ਦੇ ਬਾਰੇ ਇਮੀਗ੍ਰੇਸ਼ਨ ਦੇ ਮਾਲਕ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਕਹਿਣਾ ਹੈ ਸਾਡੇ ਵੱਲੋਂ ਸਾਰੀ ਪੇਮੈਂਟਾਂ ਦਿੱਤੀਆਂ ਗਈਆਂ ਨੇ ਅਤੇ ਕੁੜੀ ਦੇ ਪਰਿਵਾਰ ਵੱਲੋਂ ਆਪਣੇ ਆਪ ਹੀ ਜਿਹੜੇ ਕਾਲਜ 'ਚ ਅਸੀਂ ਫੀਸ ਭਰੀ ਸੀ ਉਸ ਨੂੰ ਬਦਲ ਕੇ ਕੋਈ ਹੋਰ ਕਾਲਜ 'ਚ ਕੁੜੀ ਨੂੰ ਦਾਖਲਾ ਕਰਵਾ ਦਿੱਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਨੂੰ ਵੀ ਆਉਣਾ ਪੈ ਗਿਆ ਕਿਉਂਕਿ ਰੌਲਾ ਜ਼ਿਆਦਾ ਵੱਧ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਮੌਕੇ ਤੇ ਆਉਣਾ ਪਿਆ। ਅਤੇ ਇਸ ਮੌਕੇ ਪੁਲਿਸ ਅਧਿਕਾਰੀਆਂ ਦਾ ਕੀ ਕੁਝ ਕਹਿਣਾ ਰਿਹਾ ਅਤੇ ਇਮੀਗ੍ਰੇਸ਼ਨ ਵਾਲਿਆਂ ਦਾ ਕੀ ਕੁਝ ਕਹਿਣਾ ਰਿਹਾ, ਇਸ ਦੇ ਨਾਲ ਹੀ ਕਿਸਾਨ ਆਗੂਆਂ ਦਾ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਦੇਵ ਸਿੰਘ ਜੀ ਚੌਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ।
ਬਲਦੇਵ ਜੀ, ਅੱਜ ਤੁਸੀਂ ਧਰਨੇ ਤੇ ਬੈਠੇ ਹੋ, ਯੂਨੀਅਨ ਦੇ ਬੰਦੇ ਆਏ ਆ, ਕੀ ਕਾਰਨ ਹੈ?
ਅਸੀਂ ਜੀ, ਸਾਡੀ ਜਿਹੜੀ ਬੱਚੀ ਆ ਉਹ ਕੈਨੇਡਾ ਦੇ ਵਿੱਚ ਗਈ ਸੀ, ਉਹਦੀ ਮਤਲਬ ਕਿ ਜਿਹੜੇ ਪੈਸੇ ਨੇ ਉਹਦੇ ਖਾਤਰ ਅਸੀਂ ਆਏ ਹੋਏ ਆ।
ਅੱਛਾ ਜੀ।
ਪਹਿਲਾਂ ਵੀ ਅਸੀਂ ਲੜ ਕੇ ਮਤਲਬ ਕਿ ਇਹਨਾਂ ਤੋਂ ਪੈਸੇ ਲੈਤੇ ਹੋਏ ਆ ਜੀ।
ਅੱਛਾ ਜੀ।
ਸੰਘਰਸ਼ ਰਾਹੀਂ ਜੀ।
ਜੀ ਨਹੀਂ, ਹੁਣ ਕੀ ਚਾਹੁੰਦੇ ਕੀ ਹੋ? ਉਹ ਕਹਿੰਦੇ ਕਿ ਤੁਸੀਂ ਜਿਹੜੇ ਆ ਪੈਸੇ, ਉਹ ਕਹਿ ਰਹੇ ਆ ਕਿ 2.5 ਲੱਖ ਲੈ ਕੱਟ ਲਓ ਆਪਣਾ, ਬਾਕੀ ਸਾਨੂੰ ਦੇ ਦਿਓ। ਉਹ
ਨਹੀਂ, ਅਸੀਂ ਇਹ ਨਹੀਂ ਗੱਲ ਕਹੀ, ਅਸੀਂ ਤਾਂ ਆਖਿਆ ਵੀ ਜਿਹੜੀ ਤੁਹਾਡੀ ਬਣਦੀ ਫੀਸ ਆ ਉਹ ਕੱਟ ਲਓ, ਦੂਜੀ ਸਾਡੀ ਰਕਮ ਵਾਪਸ ਕੀਤੀ ਜਾਵੇ ਜੀ।
ਹੁਣ ਇਹ ਮਸਲੇ ਦਾ ਹੱਲ ਕਿੱਦਾਂ ਹੋਊਗਾ? ਉਹ ਕਹਿੰਦੇ ਅਸੀਂ ਸਹੀ ਆ ਕਿ ਤੁਸੀਂ ਗਲਤ ਹੋ, ਤੁਸੀਂ ਕਹਿੰਦੇ ਉਹ ਗਲਤ ਆ, ਅਸੀਂ ਸਹੀ ਆ, ਕਿੱਦਾਂ ਹੱਲ ਹੋਊਗਾ?
ਹੱਲ ਤਾਂ ਜੀ ਇਹ ਦੇਖੋ ਸੋ ਦੋਨਾਂ ਧਿਰਾਂ ਦੇ ਉਹ ਬਣਾ ਲੈਣ ਜੀ, ਡਾਕੂਮੈਂਟ ਕਢਾ ਲੈਣ, ਸਾਡੇ ਕੋਲੇ ਉਹ ਪਈ ਆ ਜੀ ਸਾਰੇ ਰਿਕਾਰਡ ਜੀ।
ਅੱਛਾ ਜੀ।
ਅੱਜ ਸਵੇਰੇ ਇਹਦਾ ਫੋਨ ਆਉਂਦਾ ਵੀ ਖਾਤਾ ਨੰਬਰ ਦਿਓ, ਤੁਹਾਡੇ ਖਾਤੇ 'ਚ ਪੈਸੇ ਪਾਉਣੇ ਆ ਜੀ।
ਕਿੰਨੇ ਪੈਸੇ ਪਾਉਣ ਦੀ ਗੱਲ ਕੀਤੀ?
7,60,000 ਦੀ ਕਰੀਏ, ਸਾਡੇ ਕੋਲੇ ਬਕਾਇਦਾ ਰਿਕਾਰਡਿੰਗਾਂ ਨੇ ਜੀ।
ਰਿਕਾਰਡਿੰਗ ਹੈਗੀ?
ਹਾਂਜੀ।
ਅੱਛਾ ਜੀ, ਤੇ ਹੁਣ ਪ੍ਰਸ਼ਾਸਨ ਕੀ ਕਹਿ ਰਿਹਾ?
ਪ੍ਰਸ਼ਾਸਨ ਜਦੋਂ ਆਇਆ, ਅਸੀਂ ਮਤਲਬ ਕਿ ਜਿਹੜੀ ਰਿਟਰਨ 'ਚ ਤੁਸੀਂ ਕਹਿੰਦੇ ਆ ਕੰਪਲੇਂਟ, ਅਸੀਂ ਜਾਂਦੇ ਸੀ, ਸਾਨੂੰ ਅਧਿਕਾਰੀਆਂ ਨੇ ਰੋਕਿਆ, ਕਹਿੰਦੇ ਵੀ SHO ਸਾਹਿਬ ਇੱਥੇ ਆ ਰਹੇ ਆ। ਅਸੀਂ ਆਉਣ ਸਾਰ ਕੰਪਲੇਂਟ ਹੀ ਲਿਖਾਉਣ ਜਾਂਦੇ ਸੀ, ਅਸੀਂ ਰੋਜ਼ ਹੀ ਸੰਘਰਸ਼ਾਂ 'ਚ ਰਹਿੰਦੇ ਆ ਜੀ।
ਅੱਛਾ ਜੀ।
ਸਾਨੂੰ ਉਹੋ ਜਿਹੇ ਤਜਰਬੇ ਨੇ, ਕਾਨੂੰਨ ਆ ਜਿਹੜੇ, ਆਪਾਂ ਕਾਨੂੰਨ ਨੂੰ ਕਿਉਂ ਹੱਥ 'ਚ ਲੈਣਾ ਜੀ? ਸਾਨੂੰ ਅਧਿਕਾਰੀਆਂ ਵੱਲੋਂ ਹੀ ਰੋਕਿਆ ਗਿਆ ਜੀ।
ਤੇ ਹੁਣ ਇਹ ਜੇ ਨਹੀਂ ਕੋਈ ਮਸਲੇ ਦਾ ਹੱਲ ਹੋਊਗਾ, ਫਿਰ ਇੱਥੇ ਮੋਰਚਾ ਲੱਗੂਗਾ?
ਹਾਂ, ਮੋਰਚਾ ਲੱਗੂਗਾ ਜੀ।
ਅੱਛਾ ਜੀ।
ਹਾਂਜੀ ਸਰ।
ਅੱਜ ਕਿੰਨੇ ਕੁ ਲੋਕ ਆਏ ਆ ਤੁਹਾਡੇ ਨਾਲ?
ਅੱਜ ਸਾਡੇ ਨਾਲ 35 ਤੋਂ 40 ਜਣੇ ਆਏ ਆ ਜੀ, ਸਮੇਤ ਔਰਤ ਭੈਣਾਂ ਆਈਆਂ ਨੇ ਜੀ।
ਅੱਛਾ ਜੀ।
ਹਾਂਜੀ।
ਤੇ ਉਹ ਕਹਿੰਦੇ ਕਿ ਤੁਸੀਂ ਇਹ ਵੀ ਕਿਹਾ ਕਿ ਸਾਡੇ ਜਿਹੜਾ ਸਟਾਫ ਆ ਉਹਨਾਂ ਨੂੰ ਥੱਲੇ ਨਹੀਂ ਉਤਰਨ ਦੇਵਾਂਗੇ, ਜਾਣ ਨਹੀਂ ਦੇਵਾਂਗੇ, ਕੋਈ ਇਦਾਂ ਦੀ ਗੱਲ ਹੋਈ ਹੈ?
ਨਹੀਂ ਜੀ, ਇਕੱਲੇ ਮਤਲਬ ਕਿ ਉਸੇ ਨਾਲ ਆ ਜੀ।
ਓਨਰ ਨਾਲ?
ਮਰਦ ਨਾਲ। ਸਾਡੀਆਂ ਧੀਆਂ ਭੈਣਾਂ ਉਹ ਸਾਡੇ ਨਾਲ ਕੋਈ ਨਹੀਂ, ਸਾਡੀਆਂ ਧੀਆਂ ਨੇ ਜੀ, ਉਹ ਸਾਡੀਆਂ ਬੱਚੀਆਂ ਨੇ।
ਠੀਕ ਹੈ।
ਹਾਂਜੀ।
ਓਨਰ ਨੂੰ ਜਾਣ ਨਹੀਂ ਦੇਵਾਂਗੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨਦੀਪ ਸਿੰਘ ਆ, ਪਿੰਡ ਚੌਕੇ, ਇਕਾਈ ਪ੍ਰਧਾਨ ਚੌਕੇ।
ਅੱਜ ਤੁਸੀਂ ਲੁਧਿਆਣੇ ਆਏ ਹੋ, ਇਮੀਗ੍ਰੇਸ਼ਨ ਦੇ ਬਾਹਰ ਧਰਨਾ ਲਾਇਆ, ਕੀ ਕਾਰਨ ਹੈ?
ਇਹ ਜੀ ਜਿਹੜਾ ਇਮੀਗ੍ਰੇਸ਼ਨ ਵਾਲੇ ਇੱਥੋਂ ਦੇ ਏਜੰਟ ਹੈ, ਇਹਨਾਂ ਨਾਲ ਪਿਛਲੇ 5-6 ਮਹੀਨੇ ਤੋਂ ਸਾਡੀ ਗੱਲਬਾਤ ਚੱਲ ਰਹੀ ਹੈ। ਇੱਥੋਂ ਮੰਨ ਕੇ ਚੱਲੋ ਇਹਨਾਂ ਨੇ ਇੱਕ ਬੱਚੀ ਦਾ ਵੀਜ਼ਾ ਲਵਾਇਆ ਸੀਗਾ।
ਉਸ ਦੀ ਜਿਹੜੀ ਫੀਸ ਹੁੰਦੀ ਹੈ, ਉਹ ਫੀਸ ਨਹੀਂ ਇਹਨਾਂ ਨੇ ਪ੍ਰੋਪਰ ਉੱਥੇ ਭੇਜੀ। ਤੇ ਉੱਥੇ ਜਦੋਂ ਬੱਚੀ ਨੇ ਮਤਲਬ ਕਾਲਜ ਦੇ ਵਿੱਚ ਉਹ ਫੀਸ ਬਾਰੇ ਗੱਲਬਾਤ ਪਤਾ ਕਰੀ ਤਾਂ ਉਹ ਕਹਿੰਦੇ ਤੁਹਾਡੀ ਕਿਸੇ ਨੇ ਇੱਥੇ ਫੀਸ ਨਹੀਂ ਭਰੀ।
ਕਿਹੜੀ ਕੰਟਰੀ ਗਈ ਕੁੜੀ?
ਉਹ ਕੈਨੇਡਾ ਦੇ ਵਿੱਚ ਗਏ ਆ ਜੀ।
ਅੱਛਾ ਜੀ, ਤੁਸੀਂ ਕਿੰਨੇ ਟੋਟਲ ਇਹਨਾਂ ਨੂੰ ਪੈਸੇ ਦਿੱਤੇ ਸੀ?
ਅਸੀਂ ਜੀ 20 ਲੱਖ ਰੁਪਇਆ, 20.5 ਲੱਖ ਰੁਪਏ ਇਹਨਾਂ ਨੂੰ ਦਿੱਤਾ ਹੈ।
ਅੱਛਾ ਜੀ।
20.5 ਲੱਖ ਦੇ ਵਿੱਚੋਂ ਜਿਹੜਾ ਰਿਫੰਡ ਆਉਂਦਾ ਹੁੰਦਾ ਹੈ, ਨਾ ਤਾਂ ਇਹਨਾਂ ਨੇ ਉਹ ਰਿਫੰਡ ਵਾਪਸ ਕੀਤਾ ਸਾਡਾ ਤੇ ਨਾ ਸਾਡੀ GIC ਖਾ ਗਏ ਵਿੱਚੋਂ। ਤੇ ਜਿਹੜੇ ਹੋਰ ਜਿਹੜੇ ਦੂਜੇ ਹੈਗੇ ਆ, ਫੀਸਾਂ ਵਗੈਰਾ ਹੈਗੀਆਂ ਨੇ, ਉਹ ਸਾਰੀਆਂ ਮਤਲਬ ਇਹਨਾਂ ਨੇ ਕੁਝ ਵੀ ਉਹਦੇ ਖਾਤੇ ਵਿੱਚ ਨਹੀਂ ਪਾਇਆ ਜੀ।
ਪਰ ਜਿਹੜੇ ਇਮੀਗ੍ਰੇਸ਼ਨ ਦਾ ਮਾਲਕ ਹੈ, ਉਹ ਕਹਿੰਦਾ ਤੁਸੀਂ ਦਿੱਤਾ 17, 17.5 ਲੱਖ ਰੁਪਏ ਦਿੱਤਾ।
ਨਹੀਂ, ਉਹ ਅਕਾਊਂਟ ਚੈੱਕ ਕਰ ਲੈਣ ਜੀ, ਖਾਤਾ ਚੈੱਕ ਕਰਨਾ, ਸਾਡੇ ਕੋਲ ਵਾਈ ਪ੍ਰੂਫ ਨੇ ਸਾਰਾ। ਸਾਡੇ ਕੋਲ ਇਹਨਾਂ ਦੀਆਂ ਇੱਥੋਂ ਤੱਕ ਨੇ ਵੀ ਰਿਕਾਰਡਿੰਗ ਨੇ। ਅੱਜ ਜਦੋਂ ਅਸੀਂ ਸਵੇਰ ਇਹਨਾਂ ਨਾਲ ਗੱਲਬਾਤ ਕੀਤੀ, ਸਾਨੂੰ ਇਹਨਾਂ ਨੇ ਦਿਨ ਦਿੱਤਾ ਸੀਗਾ ਸਾਥੋਂ। ਪਿਛਲੀ ਵਾਰ ਜਦੋਂ ਅਸੀਂ ਮਿਲਿਆ, ਸਾਨੂੰ ਕਹਿੰਦੇ 2 ਦਿਨ ਦੇ ਦਿਓ। ਅਸੀਂ ਉਸ ਤੋਂ ਅੱਜ 9 ਦਿਨਾਂ ਬਾਅਦ ਇੱਥੇ ਆਏ ਆ। ਜਦੋਂ ਸਾਡੀ ਇਹਨਾਂ ਨੇ ਕੋਈ ਗੱਲਬਾਤ ਨਾ ਸੁਣੀ, ਕੱਲ ਸ਼ਾਮ ਨੂੰ ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਫਿਰ ਆ ਕੇ ਵੀ ਧਰਨਾ ਦੇਵਾਂਗੇ।
ਉਹ ਕਹਿੰਦੇ ਕਿ ਤੁਸੀਂ ਧਰਨਾ ਲਾਤਾ ਇੱਥੇ, ਤੁਸੀਂ ਕਹਿ ਰਹੇ ਹੋ ਕਿ 2.5 ਲੱਖ ਰੁਪਈਆ ਤੁਸੀਂ ਰੱਖ ਲਓ, ਇਮੀਗ੍ਰੇਸ਼ਨ ਵਾਲਿਆਂ ਦਾ ਕਹਿਣਾ ਕਿ ਬਾਕੀ ਸਾਡੇ ਪੈਸੇ ਵਾਪਸ ਦਿਓ।
ਨਹੀਂ, ਉਹ ਉਹਨਾਂ ਨੂੰ ਕਿਹਾ, ਉਹ ਕਹਿੰਦੇ ਵੀ ਜਿਹੜਾ ਸਾਡੀ ਫੀਸ ਬਣਦੀ ਆ, ਅਸੀਂ ਕਿਹਾ ਵੀ ਜਿਹੜੀ GIC fees ਹੈਗੀ, ਜਿਹੜਾ ਕੋਈ ਹੋਰ ਉਹਦੇ ਕੁੜੀ ਦੇ ਆਪਾਂ ਅਕਾਊਂਟ ਦੇ ਵਿੱਚ ਪਾਉਣੇ ਆ ਜਾਂ ਸਾਡਾ ਰਿਫੰਡ ਆ ਜਿੰਨਾ ਵੀ ਆਉਣਾ, ਉਹ ਸਾਡਾ ਵਾਪਸ ਕਰੋ।
ਉਹ ਕਹਿੰਦੇ ਕੁੜੀ ਨੇ ਆਪਣੀ ਮਰਜ਼ੀ ਨਾਲ ਕਾਲਜ ਚੇਂਜ ਕੀਤਾ ਵਾ।
ਨਹੀਂ, ਉਹਦਾ ਇਹਨਾਂ ਨੇ ਕਾਲਜ ਪਹਿਲਾਂ ਗਲਤ ਇੱਥੋਂ ਜਾਣਕਾਰੀ ਦਿੱਤੀ ਹੈ ਜੀ। ਇਹਨਾਂ ਨੇ ਆਪਣੇ ਉਧਰ ਲੋਕਲ ਬੰਦਿਆਂ ਦੀ ਆਪ ਹੀ ਕਾਲਜ ਬਣਵਾ ਲੈਂਦੇ ਨੇ ਇਹ। ਤੁਸੀਂ ਆਮ ਹੀ ਆਪਣੇ ਗੱਲਾਂ ਸਾਡੇ ਹਰ ਰੋਜ਼ ਏਜੰਟਾਂ ਨਾਲ ਹੀ ਇਹ ਆ ਵੀ ਇਹਨਾਂ ਦਾ ਆਪ ਦਾ ਕੋਈ ਆਪ ਹੀ ਕਾਲਜ ਬਣਾ ਕੇ ਉੱਥੇ ਜਾਲੀ ਕੰਮ ਕਰਾਉਂਦੇ ਆ। ਇਹਨਾਂ ਨੇ ਇੱਥੋਂ ਵੀ ਜਿਹੜੇ ਮਤਲਬ GIC ਦੇ ਕਾਗਜ਼ ਜਾਲੀ ਪਾਏ ਨੇ।
ਉਹ ਕਹਿੰਦੇ ਅਸੀਂ ਇੱਕ ਸਮੈਸਟਰ ਦੀ ਫੀਸ ਤਾਂ ਅਸੀਂ ਆਪ ਜਮ੍ਹਾਂ ਕਰਾਈ 5.5 ਉਹ ਕਹਿੰਦੇ ਅਸੀਂ ਜਮ੍ਹਾਂ ਕਰਾਈ 5.5 ਲੱਖ।
ਨਹੀਂ, ਉਹ ਵੀ ਅਸੀਂ ਇੱਥੇ ਕਰਵਾ ਕੇ ਗਏ ਜੀ ਉੱਦੇ। ਅਸੀਂ ਲੜ ਕੇ ਇੱਥੇ ਜੀ ਇਹਨਾਂ ਨਾਲ ਜਦੋਂ ਸਾਰੀ ਗੱਲਬਾਤ ਉਹਨਾਂ ਨੇ ਆਖਿਆ ਵੀ ਹੁਣ ਅਸੀਂ ਕਿਸੇ ਰਾਹ ਨਿਕਲੀਏ, 5.5 ਲੱਖ ਰੁਪਏ ਉਹਦੇ ਮੰਨੇ ਆ ਸਾਡੇ ਕੋਲੇ, ਉਹ ਇਹਨਾਂ ਨੇ ਜਮ੍ਹਾਂ ਕਰਾਈ। ਅਸੀਂ ਉਸ ਗੱਲ ਤੋਂ ਮੁੱਕਰ ਰਹੇ ਹਾਂ। ਅਸੀਂ ਉਹ ਵੀ ਕਿਹਾ ਵੀ ਤੁਸੀਂ ਉਹ ਕੱਟੋ।
ਨਹੀਂ, ਹੁਣ ਚਾਹੁੰਦੇ ਕੀ ਹੋ, ਹੋਣਾ ਕੀ ਚਾਹੀਦਾ?
ਜਿਹੜਾ ਸਾਡਾ 12-13 ਲੱਖ ਰੁਪਏ ਬਚਦਾ ਜੀ, ਉਹ ਸਾਡੇ ਪੈਸੇ ਵਾਪਸ ਕਰਨ।
ਮਤਲਬ ਤੁਸੀਂ ਕਿੰਨੇ ਟੋਟਲ ਪੈਸੇ ਕਿੰਨੇ ਦਿੱਤੇ ਆ?
ਅਸੀਂ 20.5 ਲੱਖ ਰੁਪਏ ਦਿੱਤਾ ਜੀ।
ਮਤਲਬ ਤੁਸੀਂ ਕਹਿ ਰਹੇ ਹੋ ਕਿ
20.5 ਲੱਖ ਦੇ ਵਿੱਚੋਂ ਇਹਨਾਂ ਨੇ 5.5 ਲੱਖ ਰੁਪਏ ਜਿਹੜਾ ਮਤਲਬ ਇਹਨਾਂ ਨੇ ਉਹਦੇ ਦੁਬਾਰੇ ਰਿਫੰਡ ਕੀਤਾ ਜੀ, ਤੇ 2.5 ਲੱਖ ਰੁਪਏ ਅਸੀਂ ਇਹਨਾਂ ਨੂੰ ਉਹ ਵੀ ਛੱਡਿਆ, ਜਿਹੜੇ ਕਹਿੰਦੇ ਵੀ ਅਸੀਂ ਫ੍ਰੀ ਦੇ ਵਿੱਚ ਕਿਵੇਂ ਭੇਜ ਦਈਏ।
ਅੱਛਾ ਜੀ।
ਅਸੀਂ ਕਿਹਾ ਵੀ ਆਮ ਏਜੰਟ ਕੋਈ 70,000, ਕੋਈ ਲੱਖ ਰੁਪਏ ਫੀਸ ਲੈਂਦਾ, ਅਸੀਂ ਤੁਹਾਨੂੰ 2.5 ਲੱਖ ਛੱਡ ਰਹੇ ਹਾਂ।
ਉਹ ਕਹਿੰਦੇ ਕਿ 2.5 ਲੱਖ ਰੁਪਏ 'ਚ ਕੁੜੀ ਕੈਨੇਡਾ ਕਿੱਦਾਂ ਚਲ ਜੂਗੀ? ਕੋਈ ਭੇਜ ਕੇ ਦਿਖਾ ਦਿਓ।
ਨਹੀਂ, ਇਹਨਾਂ ਨੇ ਆਪਦੀ ਫੀਸ ਕੱਟਣ ਜੀ। ਅਸੀਂ ਤਾਂ ਕਹਿੰਦੇ ਵੀ ਸਾਡਾ 20 ਲੱਖ ਪੂਰਾ ਕਰ ਦੇਣਾ, ਸਾਨੂੰ ਦੱਸ ਦੇਣਾ ਵੀ ਅਸੀਂ ਤੁਹਾਡੇ ਆਹ ਖਾਤੇ 'ਚ ਇੱਥੇ ਖਰਚ ਹੋ ਗਿਆ ਇੱਥੇ।
ਚਾਹੁੰਦੇ ਹੋ ਕਿ 20 ਲੱਖ ਰੁਪਏ ਦਾ ਤੁਹਾਨੂੰ ਪੂਰਾ ਬਾਇਓਡਾਟਾ ਦਿੱਤਾ 20 ਲੱਖ ਲੱਗਿਆ ਕਿੱਥੇ ਹੈ?
ਬਾਇਓਡਾਟਾ ਦੇ ਦੇਣ। ਹਾਂ, ਸਾਨੂੰ ਦੇ ਦੇਣ ਜੀ, ਬਾਇਓਡਾਟਾ ਦੇ ਦੇਣ। GIC ਦੱਸ ਦੇਣ ਵੀ ਕਿੱਥੇ ਆ। ਇਹ ਤਾਂ ਆਮ ਆਪਣੇ ਆਮ ਲੋਕਲ ਬੰਦੇ ਨੂੰ ਵੀ ਇਹ ਗੱਲਾਂ ਦਾ ਪਤਾ ਨਾ ਵੀ ਫੀਸਾਂ ਰਿਫੰਡ ਹੁੰਦੀਆਂ ਨੇ, ਉੱਥੇ ਮਹੀਨੇ ਦੇ ਮਹੀਨੇ ਬੱਚੇ ਨੂੰ ਖਾਣ ਪੀਣ ਦੇ ਪੈਸੇ ਮਿਲਣੇ ਨੇ, ਉਹ ਕੁਝ ਵੀ ਨਹੀਂ ਮਿਲ ਰਿਹਾ।
ਇਹ ਹੁਣ ਤੁਸੀਂ ਕੰਪਲੇਂਟ ਦਿੱਤੀ ਰਿਟਨ 'ਚ?
ਹਾਂਜੀ, ਅਸੀਂ ਪ੍ਰਸ਼ਾਸਨ ਇੱਥੇ ਪਹੁੰਚਿਆ ਸੀਗਾ, ਪ੍ਰਸ਼ਾਸਨ ਨੂੰ ਅਸੀਂ ਰਿਟਨ 'ਚ ਕੰਪਲੇਂਟ ਦਿੱਤੀ ਹੋਈ ਹੈ।
ਪਰ SHO ਦਾ ਕਹਿਣਾ ਕਿ ਤੁਸੀਂ ਰਿਟਨ 'ਚ ਕੋਈ ਕੰਪਲੇਂਟ ਹੀ ਨਹੀਂ ਦਿੱਤੀ।
ਨਹੀਂ, ਸਾਨੂੰ ਇਹ ਪਹਿਲਾਂ ਕਹਿ ਰਹੇ ਨੇ, ਸਾਨੂੰ ਇਹ ਕਹਿ ਰਹੇ ਵੀ ਅੱਜ ਅੱਜ ਸਾਨੂੰ ਇਹਨਾਂ ਨੇ ਇਹ ਗੱਲ ਦਾ ਭਰੋਸਾ ਦਿੱਤਾ, ਸਾਡੇ ਕੋਲੇ ਔਨ ਰਿਕਾਰਡ ਪਿਆ ਜੀ ਇਹਨਾਂ ਦੀ ਗੱਲਾਂ। ਕਹਿੰਦੇ ਵੀ ਤੁਸੀਂ ਸਾਨੂੰ ਖਾਤਾ ਭੇਜ ਦਿਓ, ਤੁਹਾਡੇ 20 ਮਿੰਟਾਂ ਦੇ ਵਿੱਚ ਪੈਸੇ ਭੇਜ ਦਿਆਂਗੇ। ਇਸ ਤੋਂ ਵੀ 15 ਦਿਨ ਪਹਿਲਾਂ ਸਾਨੂੰ ਕਿਹਾ ਵੀ ਬੈਂਕ ਦੇ ਵਿੱਚ ਤੁਸੀਂ ਜਾ ਕੇ ਚੈੱਕ ਕਰਾਓ, ਅਸੀਂ ਤੁਹਾਡੇ ਪੈਸੇ ਪਾਤੇ।
ਨਹੀਂ, SHO ਨਾਲ ਗੱਲ ਹੋਈ ਹੈ ਮੇਰੀ, ਉਹ ਕਹਿੰਦੇ ਕਿਸਾਨ ਜਥੇਬੰਦੀਆਂ ਜਿਹੜੀ ਧਰਨੇ ਤੇ ਬੈਠੀਆਂ, ਉਹਨਾਂ ਨੇ ਰਿਟਨ 'ਚ ਕੰਪਲੇਂਟ ਨਹੀਂ ਦਿੱਤੀ, ਕਹਿੰਦੇ ਆਪਣੀ ਜਥੇਬੰਦੀਆਂ ਨਾਲ ਗੱਲ ਕਰਕੇ ਫੇਰ ਦੇਵਾਂਗੇ।
ਨਹੀਂ ਸਰ, ਰਿਟਨ 'ਚ ਕੰਪਲੇਂਟ ਤਾਂ ਅਸੀਂ ਤਾਂ ਇਸ ਮਕਸਦ 'ਚ ਨਹੀਂ ਆਏ ਸੀਗੇ। ਸਾਨੂੰ ਇਹਨਾਂ ਨੇ ਕਿਹਾ ਵੀ ਅੱਜ ਤੁਹਾਨੂੰ ਪੈਸੇ ਦੇ ਦਿਆਂਗੇ ਅਸੀਂ, ਤੁਹਾਨੂੰ ਖਾਤੇ ਦੇ ਵਿੱਚ ਅਸੀਂ ਪੈਸੇ ਪਾਵਾਂਗੇ। ਜਦੋਂ ਆਪਣਾ ਸਮਝੌਤਾ ਹੋ ਗਿਆ, ਇਹ ਸਮਝੌਤੇ ਤੋਂ ਭੱਜ ਰਹੇ ਆ। ਅੱਜ ਅਸੀਂ ਜਦੋਂ ਸਾਡੇ ਸਮਝੌਤੇ ਤੋਂ ਭੱਜ ਗਏ, ਅਸੀਂ ਰਿਟਨ ਦੇ ਵਿੱਚ ਕੰਪਲੇਂਟ ਦੇਤੀ ਨਾਲ ਦੀ ਨਾਲ।
ਕੰਪਲੇਂਟ ਦੇਤੀ?
ਹਾਂਜੀ, ਦੇਤੀ।
ਠੀਕ ਹੈ ਜੀ।
ਬਿਲਕੁਲ।
ਬਾਕੀ ਸਿਰੇ
ਇਮੀਗ੍ਰੇਸ਼ਨ ਵਾਲੇ ਉੱਪਰ ਬੈਠੇ ਆ ਮਾਲਕ, ਉਹ ਕਹਿੰਦੇ ਅਸੀਂ ਵੀ ਕੰਪਲੇਂਟ ਦੇਵਾਂਗੇ, ਤੁਸੀਂ ਸਾਡੇ ਸਟਾਫ ਨਾਲ ਧੱਕਾ ਕੀਤਾ, ਬਦਤਮੀਜ਼ੀ ਕੀਤੀ ਹੈ।
ਨਹੀਂ, ਸਾਡੇ ਨਾਲ ਉਹ ਇੱਥੇ ਜਿਹੜੀਆਂ ਸਾਡੀਆਂ ਭੈਣਾਂ ਇੱਥੇ ਕੰਮ ਕਰਦੀਆਂ ਸੀ, ਸਾਡੇ ਨਾਲ ਔਰਤਾਂ ਨੇ, ਤਕਰੀਬਨ 10 ਤੋਂ 12 ਔਰਤਾਂ ਸਾਡੇ ਨਾਲ ਨੇ। ਅਸੀਂ ਆਪ ਦਫ਼ਤਰ ਦੇ ਵਿੱਚ ਨਹੀਂ ਬੈਠੇ, ਉਹਨਾਂ ਭੈਣਾਂ ਕੋਲੇ ਅਸੀਂ ਆਪਦੀਆਂ ਭੈਣਾਂ ਬਹਾਈਆਂ ਵੀ ਜਿੰਨਾ ਚਿਰ ਤੁਹਾਡਾ ਆਪਣਾ ਸਾਹਿਬ ਨਹੀਂ ਆਉਂਦਾ, ਓਨਰ ਨਹੀਂ ਆਉਂਦਾ, ਅਸੀਂ ਓਨਾ ਚਿਰ ਤੁਹਾਨੂੰ ਨਹੀਂ ਛੱਡ ਸਕਦੇ। ਜਦੋਂ ਓਨਰ ਆ ਗਿਆ, ਅਸੀਂ ਕੁੜੀਆਂ ਨੂੰ ਕਿਹਾ ਵੀ ਤੁਸੀਂ ਘਰੋਂ ਘਰੀ ਜਾਓ, ਸਾਡਾ ਕੁੜੀਆਂ ਨਾਲ ਕੋਈ ਰੌਲਾ ਹੀ ਨਹੀਂ, ਨਾ ਹੀ ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ ਵੀ ਇਹ ਆਪਦੇ ਕੈਮਰੇ ਕਢਾ ਦੇਣ, ਅਸੀਂ ਕੋਈ ਉੱਥੇ ਫੁੱਲ ਵੀ ਤੋੜਿਆ ਹੋਵੇ ਨਾ ਦਫ਼ਤਰ ਦਾ।
ਮੇਰਾ ਨਾਮ ਸਰ ਹਰਜੀਤ ਸਿੰਘ ਹੈ ਜੀ।
ਹਰਜੀਤ ਜੀ, ਤੁਹਾਡੇ ਇਮੀਗ੍ਰੇਸ਼ਨ ਦੇ ਬਾਹਰ ਧਰਨਾ ਲਾਇਆ ਕਿਸਾਨਾਂ ਨੇ, ਕਹਿੰਦੇ ਕਿ ਤੁਸੀਂ ਉਹਨਾਂ ਦੀ ਕੁੜੀ ਨੂੰ ਬਾਹਰ ਭੇਜਿਆ ਕੈਨੇਡਾ।
ਹਾਂਜੀ।
ਤੇ ਕੋਈ ਪੈਸੇ ਵਾਪਸ ਕਰਨੇ ਸੀ, ਉਹ ਤੁਸੀਂ ਦੇ ਨਹੀਂ ਰਹੇ, ਇਸ ਕਰਕੇ ਕਿਸਾਨਾਂ ਨੇ ਬਾਹਰ ਘੇਰਾ ਪਾਇਆ।
ਸਰ ਜੀ, ਅਸੀਂ ਦੇਖੋ ਕੁੜੀ ਨੂੰ ਕੈਨੇਡਾ ਭੇਜਿਆ ਜੀ। ਕੈਨੇਡਾ ਭੇਜ ਕੇ ਅਸੀਂ, ਇਹਨਾਂ ਨੇ ਸਾਨੂੰ ਕਿਹਾ ਜੀ ਪ੍ਰਾਈਵੇਟ ਕਾਲਜ ਦੇ ਵਿੱਚ ਅਸੀਂ ਐਡਮਿਸ਼ਨ ਕਰਾਈ ਇਹਨਾਂ ਦੀ, ਬਟ ਇਹਨਾਂ ਨੇ ਜਦੋਂ ਵੀਜ਼ਾ ਆ ਗਿਆ ਇਹਨਾਂ ਦਾ, ਉਦੋਂ ਸਾਨੂੰ ਕਹਿੰਦੇ ਪਏ ਕਿ ਅਸੀਂ ਪ੍ਰਾਈਵੇਟ ਕਾਲਜ ਨਹੀਂ ਜਾਣਾ। ਜਦੋਂ ਸਾਰੀ ਗੱਲ ਉਹ ਪੈਸੇ ਦੀ ਵੀ ਡੀਲ ਡਨ ਹੋ ਗਈ ਜੀ। ਹੁਣ ਉੱਥੇ ਜਾ ਕੇ ਇਹਨਾਂ ਨੇ ਜਿਹੜੇ ਕਾਲਜ ਅਸੀਂ ਭੇਜਿਆ, ਉਹ ਕਾਲਜ ਦੇ ਵਿੱਚ ਇਹਨਾਂ ਨੇ ਐਡਮਿਸ਼ਨ ਨਹੀਂ ਲਿੱਤੀ, ਉੱਥੇ ਸਟੱਡੀ ਨਹੀਂ ਕੀਤੀ। ਇਹਨਾਂ ਨੇ ਆਪਣੀ ਮਰਜ਼ੀ ਨਾਲ ਉੱਥੇ ਪਬਲਿਕ ਕਾਲਜ ਲੈ ਲਿਆ ਜੀ, ਉਹਦੇ ਵਿੱਚ ਪੜ੍ਹਦੇ ਪਏ ਆ। ਸਾਨੂੰ ਕਹਿੰਦੇ ਪਏ ਜੀ ਫੀਸ ਸਾਡੀ ਰਿਫੰਡ ਕਰਵਾਓ। ਇਹਦੇ ਕਰਕੇ ਅਸੀਂ ਇਹਨਾਂ ਨੂੰ ਕਲੀਅਰ ਕਰਤਾ ਕਿ ਉਹਦੀ ਰਿਫੰਡ ਫੀਸ ਨਹੀਂ ਹੁੰਦੀ। ਅਸੀਂ ਪਹਿਲੇ ਦਿਨ ਤੋਂ ਹੀ ਇਹ ਚੀਜ਼ ਮੈਂਸ਼ਨ ਕੀਤੀ ਹੋਈ ਸੀ। ਬਾਕੀ ਅਸੀਂ ਜਿੰਨੇ ਪੈਸੇ ਇਹਨਾਂ ਨਾਲ ਕੀਤੇ ਸੀਗੇ, ਸਾਨੂੰ ਉਹਦੇ ਵਿੱਚੋਂ 6 ਲੱਖ ਰੁਪਈਆ ਘੱਟ ਦੇ ਕੇ ਗਏ ਆ ਤੇ ਸਾਡੇ ਤੋਂ GIC ਮੰਗ ਰਹੇ ਆ। ਹੁਣ ਜਿਹੜੀ ਅਮਾਊਂਟ ਸਾਨੂੰ ਆਈ ਨਹੀਂ, ਅਸੀਂ ਉਹ ਅਮਾਊਂਟ ਕਿਵੇਂ ਪੇ ਕਰ ਦਈਏ ਜੀ ਉਹਨਾਂ ਨੂੰ?
ਉਹ ਕਹਿ ਰਹੇ ਕਿ ਤੁਸੀਂ ਕਿਹਾ ਸੀ ਆਪਣਾ PNB ਦਾ ਕੋਈ ਅਕਾਊਂਟ ਦਿਓ, ਅਸੀਂ ਤੁਹਾਨੂੰ ਉਹਦੇ 'ਚ ਪੈਸੇ ਪਾ ਰਹੇ ਹਾਂ 5 ਮਿੰਟ।
ਸਰ, ਪੈਸੇ ਅਸੀਂ ਇਦਾਂ ਕਿਹਾ ਸੀਗਾ ਜੀ, ਅਸੀਂ ਪੈਸੇ ਕੋਈ ਨਹੀਂ ਮੰਗੇ। ਅਸੀਂ ਆਹ ਗੱਲ ਕਹੀ ਸੀ, ਇਹਨਾਂ ਦੀ ਅਸੀਂ ਬੱਚੇ ਦੀ ਇੱਕ ਸਮੈਸਟਰ ਦੀ ਫੀਸ ਵੀ ਜਮ੍ਹਾਂ ਕਰਵਾਤੀ ਪਬਲਿਕ ਦੇ ਵਿੱਚੋਂ। ਉਹ ਸਿਰਫ ਇਹਦੇ ਲਈ ਕੀ ਹੈ, ਸਾਡੇ ਕੋਲ ਦੋ ਤਿੰਨ ਵਾਰ ਆ ਚੁੱਕੇ ਆ ਇਦਾਂ ਹੀ ਬੰਦੇ ਲੈ ਕੇ, ਸਾਨੂੰ ਜੀ ਧਮਕਾਉਂਦੇ ਆ, ਡਰਾਉਂਦੇ। ਸਾਡੇ ਸਟਾਫ ਨਾਲ ਵੀ ਇਹਨਾਂ ਨੇ ਬਦਤਮੀਜ਼ੀ ਕੀਤੀ ਹੈ ਜੀ। ਸਾਡੇ ਸਟਾਫ ਦੀ ਕੁੜੀ ਨੇ ਇੱਕ ਰਿਪੋਰਟ ਲੈਣ ਜਾਣਾ ਸੀਗਾ, ਉਹਨਾਂ ਨੂੰ ਵੀ ਜੀ ਰੋਕਣ ਲੱਗ ਗਏ, ਜਾਣ ਨਹੀਂ ਦਿੱਤਾ।
ਅੱਛਾ ਜੀ।
ਹੁਣੇ ਪੁਲਿਸ ਵਾਲੇ ਵੀ ਆਏ ਸੀਗੇ, ਉਹਨਾਂ ਨੇ ਵੀ ਕਿਹਾ ਕਿ ਤੁਸੀਂ ਆਪਣਾ ਬੈਠ ਕੇ ਜੋ ਕਾਰਵਾਈ ਹੈਗੀ ਆ ਕਰ ਲਓ, ਜਿਹੜਾ ਬੰਦਾ ਗਲਤ ਹੋਊਗਾ ਅਸੀਂ ਉਹਨਾਂ ਤੋਂ ਪੈਸੇ ਦਵਾ ਦਾਂਗੇ, ਜਾਂ ਜੇ ਤੁਹਾਡੇ ਵੱਲੋਂ ਲੈਣੇ ਬਣਦੇ ਅਸੀਂ ਤੁਹਾਡੇ ਤੋਂ ਦਵਾ ਦਾਂਗੇ।
ਤੇ ਹੁਣ ਕਿੱਦਾਂ ਹੋਊਗਾ ਮਸਲੇ ਦਾ ਹੱਲ? ਤੁਸੀਂ ਕਹਿੰਦੇ ਹੋ ਕਿ ਸਾਡੇ ਵੱਲੋਂ ਕੋਈ ਇਹਨਾਂ ਨੂੰ ਦੇਣਦਾਰੀ ਨਹੀਂ ਬਣਦੀ। ਉਹ ਕਹਿੰਦੇ ਅਸੀਂ ਪੈਸੇ ਲੈਣੇ ਆ, ਪੌੜੀਆਂ 'ਚ ਬੈਠੇ ਆ, ਤੁਹਾਡਾ ਦਫ਼ਤਰ ਜਿਹੜਾ ਨੀਚੇ ਘੇਰਿਆ ਹੋਇਆ।
ਹਾਂਜੀ।
ਕਿੱਦਾਂ ਨਿਬੜੂਗੀ? ਉਹ ਕਹਿੰਦੇ ਅਸੀਂ ਲੈਣੇ
ਪਰ ਅਸੀਂ ਤਾਂ ਜੀ ਪ੍ਰਸ਼ਾਸਨ ਨੂੰ ਕਵਾਂਗੇ ਜੀ ਸਾਡੀ ਹੈਲਪ ਕਰੋ, ਕਿਉਂਕਿ ਅਸੀਂ ਉਹਨਾਂ ਸਾਹਮਣੇ ਸਾਰਾ ਕੁਝ ਸਬੂਤ ਰੱਖਣ ਨੂੰ ਤਿਆਰ ਹਾਂ।
ਜੀ।
ਹਾਂਜੀ।
ਤੇ ਤੁਸੀਂ ਵੀ ਦਿੱਤੀ ਕੋਈ ਕੰਪਲੇਂਟ ਕਿ ਸਾਡੇ ਸਟਾਫ ਨੂੰ ਇਦਾਂ ਬਦਤਮੀਜ਼ੀ?
ਹਾਂਜੀ ਸਰ, ਹੁਣ ਦੇਣ ਲੱਗੇ ਆ ਜੀ ਕੰਪਲੇਂਟ।
ਦੋਗੇ ਤੁਸੀਂ ਵੀ ਕੰਪਲੇਂਟ?
ਹਾਂਜੀ। ਜ਼ਰੂਰ ਜੀ।
ਤੇ ਪੁਲਿਸ ਵੀ ਮੌਕੇ ਤੇ ਆਈ ਹੈ, ਐਸਐਚਓ ਦਾ ਕਹਿਣਾ ਹੈ ਕਿ ਕੰਪਲੇਂਟ ਦੋਗੇ, ਉਸ ਆਧਾਰ ਤੇ ਦੇਖਾਂਗੇ, ਕਾਰਵਾਈ ਕਰਾਂਗੇ।
ਐਸਐਚਓ ਸਾਹਿਬ ਨੇ ਜੀ ਕਲੀਅਰ ਕਿਹਾ ਕਿ ਤੁਸੀਂ ਉਹਨਾਂ ਨੂੰ, ਜਥੇਬੰਦੀ ਨੂੰ ਕਿਹਾ ਕਿ ਤੁਸੀਂ ਆਪਣੀ ਕੰਪਲੇਂਟ ਦਿਓ, ਸਾਡੇ ਨਾਲ ਗੱਲ ਕਰੋ। ਉਹ ਜੀ ਕਹਿੰਦੇ ਪਏ ਆ ਕਿ ਅਸੀਂ ਕੰਪਲੇਂਟ ਨਹੀਂ ਦੇਣੀ, ਸਾਨੂੰ ਤਾਂ ਪੈਸੇ ਚਾਹੀਦੇ ਆ ਜੀ। ਅਸੀਂ ਪੈਸੇ ਕਿਸ ਚੀਜ਼ ਦੇ ਦਈਏ? ਜਦ
ਇਹ ਕਿੰਨੇ ਪੈਸੇ ਦੀ ਡਿਮਾਂਡ ਕਰਦੇ ਵੇ? ਕਿੰਨੇ ਪੈਸੇ ਮੰਗਦੇ?
ਇਹ ਸਰ ਕਹਿੰਦੇ ਪਏ ਆ ਕਿ ਸਾਨੂੰ ਕਿ 2.5 ਲੱਖ ਰੁਪਈਆ ਤੁਸੀਂ ਕੱਟ ਲਓ ਤੇ ਬਾਕੀ ਸਾਨੂੰ ਪੈਸੇ ਦੇ ਦਿਓ।
ਟੋਟਲ ਪੈਸੇ ਹੈ ਕਿੰਨੇ?
ਸਾਡੇ ਕੋਲ ਜੀ 17 ਕੁ ਲੱਖ ਰੁਪਈਆ ਆਇਆ ਜੀ। ਕਹਿੰਦੇ ਜੀ 2.5 ਲੱਖ ਸਾਨੂੰ ਕੱਟ ਕੇ ਸਾਨੂੰ ਬਾਕੀ ਪੈਸੇ ਵਾਪਸ ਦੇ ਦਿਓ। ਤੁਸੀਂ ਆਪ ਦੱਸੋ ਜੀ, 2.5 ਲੱਖ ਦੇ ਵਿੱਚ ਕਿਹੜਾ ਬੱਚਾ ਜੀ ਕੈਨੇਡਾ ਜਾਂਦਾ ਅੱਜ ਦੀ ਡੇਟ ਦੇ ਵਿੱਚ?
ਮਤਲਬ ਕੈਨੇਡਾ ਭੇਜਣ ਦੇ 17 ਲੱਖ ਰੁਪਏ ਲਿਆ ਸੀ?
ਹਾਂਜੀ, ਇਹਦੇ ਵਿੱਚ ਹੀ ਫੀਸ ਸੀਗਾ ਜੀ, ਸਾਰਾ ਕੁਝ ਕਰਵਾਇਆ ਸੀਗਾ, ਇਹਨਾਂ ਤੋਂ ਕੋਈ ਪੈਸਾ ਨਹੀਂ ਲਿੱਤਾ ਸੀ ਅਸੀਂ।
ਅੱਛਾ ਜੀ।
ਤੇ ਸਾਨੂੰ ਪੇਮੈਂਟ ਵੀ ਘੱਟ ਦੇ ਕੇ ਗਏ ਆ।
ਪਰ ਉਹ ਤਾਂ ਕਹਿ ਰਹੇ 20 ਲੱਖ ਕੁਛ ਹਜ਼ਾਰ ਰੁਪਏ ਲਿਆ ਸੀ, 21 ਲੱਖ ਦੇ something।
ਉਹ ਸਰ ਉਹਨਾਂ ਤੋਂ Statement ਮੰਗਵਾ ਲਓ ਜੀ।
ਅੱਛਾ ਜੀ।
ਹਾਂਜੀ, ਜਿੰਨੀ ਅਮਾਉਂਟ ਹੈਗੀ ਇਹਨਾਂ ਤੋਂ ਸਟੇਟਮੈਂਟ ਮੰਗਵਾ ਲਓ, ਅਸੀਂ ਵੀ ਕਲੀਅਰ ਕਰ ਦਾਂਗੇ ਕਿੰਨੀ ਅਮਾਉਂਟ ਹੈ।
ਸਰ, ਇੱਕ ਮਾਲ ਰੋਡ ਤੇ ਜਿਹੜਾ ਇਮੀਗ੍ਰੇਸ਼ਨ ਦੇ ਬਾਹਰ ਧਰਨਾ ਲੱਗਿਆ ਮਲਹਾਰ ਰੋਡ ਤੇ, ਕੀ ਕਾਰਨ ਕੀ ਹੈ?
ਇਹ ਸਾਨੂੰ ਵੀ ਹੁਣ ਇੰਟੀਮੇਸ਼ਨ ਆਈ ਹੈ ਕਿ ਬਠਿੰਡੇ ਤੋਂ ਕਿਸਾਨ ਜਥੇਬੰਦੀ ਦੇ ਆਏ ਹੈ ਤੇ 30-40 ਜਣੇ ਹੈਗੇ ਆ। ਇਹਨਾਂ ਨੇ ਕੋਈ ਸਾਨੂੰ ਹਜੇ ਫਿਲਹਾਲ ਕੋਈ ਦਰਖਾਸਤ ਨਹੀਂ ਦਿੱਤੀ। ਅਸੀਂ ਗੱਲ ਕੀਤੀ ਸੀ, ਕਹਿੰਦੇ ਹਜੇ ਸੋਚ ਕੇ ਦੱਸਦੇ ਆ, ਜਥੇਬੰਦੀ ਨਾਲ ਗੱਲ ਕਰਕੇ ਦੱਸਦੇ ਆ। ਦਰਖਾਸਤ ਹੈ ਇਹਨਾਂ ਦੀ ਕੋਈ ਲੜਕੀ ਬਾਹਰ ਗਈ ਆ ਤੇ ਉਹਦੇ ਕੋਈ ਪੈਸੇ ਰਿਫੰਡ ਹੋਣੇ ਸੀ, ਉਹਦੇ ਰਿਗਾਰਡਿੰਗ ਇਹਨਾਂ ਦਾ ਕਹਿਣ ਦਾ ਮੁਤਾਬਕ ਹੈਗਾ।
ਸਰ, ਕਿਹੜੀ ਕੰਟਰੀ 'ਚ ਗਈ ਹੈ, ਪਤਾ ਲੱਗਿਆ, ਦੱਸਿਆ ਕੁਛ?
ਕੈਨੇਡਾ ਗਈ ਹੈ ਇਹਨਾਂ ਦੀ ਲੜਕੀ।
ਕੈਨੇਡਾ ਗਈ ਹੈ।
ਹਾਂਜੀ।
ਤੇ ਇਹ ਕਹਿੰਦੇ ਕੀ ਹੈ? ਕਹਿੰਦੇ ਕਿ ਕੋਈ ਸਾਡੇ ਪੈਸੇ ਆ ਜਿਹੜੇ ਇਹਨਾਂ ਨੇ ਨਹੀਂ
ਇਹ ਕਹਿੰਦੇ ਕਿ ਉੱਥੇ ਉਹਨਾਂ ਕਾਲਜ ਬੰਦ ਸ਼ਿਫਟ ਕੀਤਾ ਸੀ, ਉਹ ਤੋਂ ਬਾਅਦ ਕੋਈ ਰਿਫੰਡ ਹੋਇਆ ਸੀ, ਉਹਦਾ ਅਮਾਉਂਟ ਇਹਨਾਂ ਵੱਲ ਪੈਂਡਿੰਗ ਪਿਆ ਤੇ ਬਾਕੀ ਕਲੀਅਰ ਕਰ ਰਹੇ। ਇਹਨਾਂ ਨੂੰ ਕਿਹਾ ਸੀ ਜੇ ਸਾਨੂੰ ਕੰਪਲੇਂਟ ਦੇ ਦੇਣਾ, ਅਸੀਂ ਵੈਰੀਫਾਈ ਕਰਕੇ ਜਿਹੜਾ ਹੈਗਾ, ਮਗਰ ਫਿਲਹਾਲ ਇਹ ਹਜੇ ਮਨਾ ਕਰ ਰਹੇ ਕਿ ਕਹਿੰਦੇ ਅਸੀਂ ਆਪਣੇ ਤੌਰ ਤੇ ਗੱਲ ਕਰ ਰਹੇ ਆ ਤੇ ਸਾਨੂੰ ਪਤਾ ਲੱਗਿਆ ਸੀ ਇਹ ਇਕੱਠੇ ਹੋਏ, ਇਸ ਕਰਕੇ ਅਸੀਂ ਇੱਥੇ ਪੁੱਜੇ ਆ।